ਜੁਗੋ ਜੁਗ ਅਟਲ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਜ ਪ੍ਰਕਾਸ਼ ਦਿਹਾੜਿਆਂ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਦੀ ਬੜੀ ਅਪਾਰ ਰਹਿਮਤ ਬਖਸ਼ਿਸ਼ ਹੈ ਕਿ ਜੋ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਤੇ ਮਿਹਰਾਂ ਕਰਕੇ, ਰਹਿਮਤਾਂ ਕਰਕੇ ਇਹ ਸੁਭਾਗ ਸਮੇਂ ਸਾਨੂੰ ਬਖਸ਼ਿਸ਼ ਕੀਤੇ ਹਨ। ਤੇ ਆਪਾਂ ਵਿਚਾਰ ਸ਼ੁਰੂ ਕਰੀਏ ਕਿ ਕਿਹਨਾਂ ਕਾਰਨਾਂ ਕਰਕੇ ਮੇਰੇ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜੋ ਪ੍ਰਕਾਸ਼ ਕਰਨੇ ਪਏ, ਸਾਰਾ ਕੁਝ ਇਹ ਜੋ ਮੇਰੇ ਸਤਿਗੁਰੂ ਪਾਤਸ਼ਾਹ ਰਚਨਾ ਰਚੀ ਕਿਸ ਪ੍ਰਕਾਰ। ਕਹਿੰਦੇ ਜਦੋਂ ਪ੍ਰਿਥੀ ਚੰਦ ਨੇ ਆਪਣਾ ਪੂਰਾ ਜ਼ੋਰ ਲਾ ਲਿਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਤੇ ਨਹੀਂ ਬਹਿਣ ਦੇਣਾ, ਗੁਰੂ ਦੀ ਗੱਦੀ ਤੇ ਨਹੀਂ ਬੈਠਣ ਦੇਣਾ, ਕਿ ਮੈਂ ਹੱਕਦਾਰ ਹਾਂ, ਮੈਂ ਵੱਡਾ ਪੁੱਤਰ ਹਾਂ, ਕਿ ਮੇਰੇ ਨਾਲ ਧੱਕਾ ਹੋਇਆ। ਉਹਨੇ ਅਕਬਰ ਬਾਦਸ਼ਾਹ ਦੇ ਕੋਲ ਜਾ ਕੇ ਸ਼ਿਕਾਇਤਾਂ ਵੀ ਕੀਤੀਆਂ, ਬੜਾ ਕੁਝ ਕੀਤਾ। ਜਦੋਂ ਕਿਸੇ ਪਾਸੇ ਪੇਸ਼ ਨਹੀਂ ਗਈ ਤੇ ਕਹਿੰਦੇ ਕਿ ਜਿਹੜਾ ਸੱਪ ਹੋਇਆ ਕਰਦਾ ਨਾ, ਉਹ ਮਰਦੇ ਦਮ ਤੱਕ ਡੰਗ ਮਾਰਨ ਦੀ ਹਿੰਮਤ ਰੱਖਦਾ ਹੈ। ਜਦੋਂ ਤੱਕ ਉਹਦੇ ਪੂਰੀ ਤਰ੍ਹਾਂ ਸਾਹ ਨਾ ਨਿਕਲ ਜਾਣ, ਉਹ ਆਪਣਾ ਡੰਗ ਮਾਰਨਾ ਨਹੀਂ ਛੱਡਦਾ। ਤੇ ਇਸੇ ਤਰ੍ਹਾਂ ਹੀ ਪ੍ਰਿਥੀ ਚੰਦ ਵੀ ਕਿਤੇ ਨਾ ਕਿਤੇ ਕੋਝੀਆਂ ਚਾਲਾਂ ਜ਼ਰੂਰ ਚੱਲਦਾ ਸੀ। ਤੇ ਪ੍ਰਿਥੀ ਚੰਦ ਦਾ ਸੁਪੁੱਤਰ ਹਰ ਜੀ, ਜਿਹਨੇ ਆਪਣੇ ਪਿਓ ਦੀਆਂ ਹੀ ਪਾਈਆਂ ਹੋਈਆਂ ਲੀਹਾਂ ਤੇ ਚੱਲਦਿਆਂ ਹੋਇਆਂ ਉਹਨੇ ਵੀ ਗੁਰੂ ਘਰ ਦੇ ਖਿਲਾਫ ਹੀ ਜੋ ਜ਼ਹਿਰ ਉਗਲਿਆ। ਉਹਨੇ ਇੱਕ ਦੇਖਿਆ ਕਿ ਮੇਰੇ ਪਿਓ ਨੇ ਪੂਰਾ ਜ਼ੋਰ ਲਾ ਲਿਆ ਕਿ ਕਿਸੇ ਪਾਸੇ ਪੇਸ਼ ਨਹੀਂ ਗਈ। ਜਦੋਂ ਕਹਿੰਦੇ ਕੌਮਾਂ ਨੂੰ, ਸਾਡੀ ਸਿੱਖ ਕੌਮ ਨੂੰ ਕੋਈ ਹਥਿਆਰਾਂ ਨਾਲ ਨਹੀਂ ਮਾਰ ਸਕਦਾ, ਇਹ ਜਦੋਂ ਵੀ ਮਰੀ ਹੈ ਆਪਸੀ ਫੁੱਟ ਵਿੱਚ ਮਰੀ ਹੈ, ਕਿ ਇਹਨਾਂ ਨੂੰ ਦੋ ਚਾਰ ਬੰਦੇ ਇੱਧਰ ਕਰਕੇ, ਦੋ ਚਾਰ ਉੱਧਰ ਕਰਕੇ, ਇੱਕ ਦੂਜੇ ਦੇ ਖਿਲਾਫ ਕਰਕੇ ਆਪਸ ਵਿੱਚ ਲੜਾ ਕੇ ਆਪਾਂ ਦੇਖ ਹੀ ਰਹੇ ਹਾਂ ਕਿ ਕਿਸ ਪ੍ਰਕਾਰ ਹੁਣ ਵੀ ਜੋ ਕੋਝੀਆਂ ਚਾਲਾਂ ਚੱਲ ਕੇ ਸਿੱਖ ਪੰਥ ਨੂੰ ਆਪਸ ਵਿੱਚ ਹੀ ਦੁਬਿਧਾ ਖੜੀਆਂ ਕਰਕੇ ਲੜਾਇਆ ਜਾ ਰਿਹਾ ਹੈ। ਕੋਈ ਓਹਲਾ ਨਹੀਂ ਕਿਸੇ ਗੱਲ ਦਾ।
ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਦੋ ਧੜੇ ਬਣ ਗਏ। ਇਹ ਕੋਈ ਅੱਜ ਦੀ ਗੱਲ ਨਹੀਂ, ਇਹ ਪੁਰਾਤਨ ਇਤਿਹਾਸ ਸਾਡਾ ਚੱਲਦਾ ਆ ਰਿਹਾ।
ਆ ਰਿਹਾ।
ਅਸੀਂ ਜਦੋਂ ਮਰੇ ਆ, ਆਪਸੀ ਫੁੱਟ ਕਰਕੇ ਮਰੇ ਆ।
ਆਪਸੀ ਕਰਕੇ ਮਰੇ ਆ।
ਤੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ
ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ
ਜਦੋਂ ਪਾਸ
ਜਦੋਂ ਪਾਸ
ਸਿੱਖਾਂ ਨੇ ਜਾ ਕੇ ਦੱਸਣਾ ਕੀਤਾ ਕਿ ਸਤਿਗੁਰੂ ਜੀ, ਪ੍ਰਿਥੀ ਚੰਦ ਦਾ ਜਿਹੜਾ ਸਪੁੱਤਰ ਹੈ ਉਹ ਬੜੀ ਤਗੜੀ ਕੋਝੀ ਚਾਲ ਚੱਲ ਰਿਹਾ ਹੈ।
ਸਿੱਖਾਂ ਨੇ ਜਾ ਕੇ ਦੱਸਣਾ ਕੀਤਾ ਕਿ ਸਤਿਗੁਰੂ ਜੀ, ਚੰਦ ਦਾ ਜਿਹੜਾ ਸਪੁੱਤਰ ਹੈ, ਉਹ ਬੜੀ ਤਗੜੀ ਕੋਝੀ ਚਾਲ ਚੱਲ ਰਿਹਾ ਹੈ।
ਸਤਿਗੁਰਾਂ ਨੇ ਜਦੋਂ ਪਤਾ ਲੱਗਿਆ ਕਿ ਉਹ ਇੱਕ ਗ੍ਰੰਥ ਤਿਆਰ ਕਰ ਰਿਹਾ ਹੈ
ਸਤਿਗੁਰਾਂ ਨੇ ਪਤਾ ਲੱਗਾ ਕਿ ਉਹ ਇੱਕ ਗ੍ਰੰਥ ਤਿਆਰ ਕਰ ਰਿਹਾ ਹੈ
ਕਿ ਜਿਹਦੇ ਵਿੱਚ ਉਹ ਬਾਣੀ ਲਿਖਦਾ
ਕਿ ਜਿਹਦੇ ਵਿੱਚ ਉਹ ਬਾਣੀ ਲਿਖਦਾ
ਤੇ ਉਹਦੇ ਵਿੱਚ ਲਿਖ ਦਿੰਦਾ ਹੈ ਗੁਰੂ ਨਾਨਕ ਪਾਤਸ਼ਾਹ ਨਾਂ ਨੂੰ ਉਹ ਵਰਤ ਰਿਹਾ ਵਿੱਚ।
ਤੇ ਉਹਦੇ ਵਿੱਚ ਲਿਖ ਦਿੰਦਾ ਹੈ, ਗੁਰੂ ਨਾਨਕ ਪਾਤਸ਼ਾਹ ਨਾਮ ਨੂੰ ਵਰਤ ਰਿਹਾ ਵਿੱਚ।
ਤੇ ਇਹਦੇ ਨਾਲ ਕਹਿੰਦੇ ਸਿੱਖਾਂ ਵਿੱਚ ਆਉਣ ਵਾਲੇ ਸਮੇਂ ਵਿੱਚ, ਸਾਡੇ ਭੋਲਿਆ ਸਿੱਖਾਂ ਵਿੱਚ ਕਹਿੰਦੇ ਦੁਬਿਧਾ ਪੈਦਾ ਹੋ ਜਾਣੀ ਹੈ।
ਤੇ ਇਹਦੇ ਨਾਲ ਕਹਿੰਦੇ ਸਿੱਖਾਂ ਵਿੱਚ ਆਉਣ ਵਾਲੇ ਸਮੇਂ ਵਿੱਚ ਸਾਡੇ ਭੋਲਿਆਂ ਸਿੱਖਾਂ ਵਿੱਚ ਦੁਬਿਧਾ ਪੈਦਾ ਹੋ ਜਾਣੀ ਹੈ।
ਫਿਰ ਕਹਿੰਦੇ ਸਾਨੂੰ ਆਹ ਨਹੀਂ ਪਤਾ ਲੱਗਣਾ ਕਿ ਸਾਡੇ ਗੁਰੂ ਦੀ ਬਾਣੀ ਕਿਹੜੀ ਹੈ ਤੇ ਜਿਹੜੀ ਰਾਏ ਹਰ ਜੀ ਨੇ ਲਿਖੀ ਹੈ ਉਹ ਕਿਹੜੀ ਬਾਣੀ ਹੈ, ਪ੍ਰਿਥੀ ਚੰਦ ਦੇ ਸਪੁੱਤਰ ਦੀ ਕਿਹੜੀ ਬਾਣੀ ਹੈ।
ਫਿਰ ਕਹਿੰਦੇ ਸਾਨੂੰ ਆਹ ਨਹੀਂ ਪਤਾ ਲੱਗਣਾ ਕਿ ਸਾਡੇ ਗੁਰੂ ਦੀ ਬਾਣੀ ਕਿਹੜੀ ਹੈ ਤੇ ਹਰ ਜੀ ਨੇ ਲਿਖੀ ਕਿਹੜੀ ਬਾਣੀ ਹੈ, ਪ੍ਰਿਥੀ ਚੰਦ ਦੇ ਸਪੁੱਤਰ ਦੀ ਕਿਹੜੀ ਬਾਣੀ ਹੈ।
ਇਸ ਕਰਕੇ ਸਤਿਗੁਰੂ ਜੀ ਤੁਸੀਂ ਕੋਈ ਹੀਲਾ ਵਸੀਲਾ ਕਰੋ, ਇਸ ਗੱਲ ਤੇ ਗੌਰ ਕਰੋ।
ਇਸ ਕਰਕੇ ਸਤਿਗੁਰੂ ਜੀ ਤੁਸੀਂ ਕੋਈ ਹੀਲਾ ਵਸੀਲਾ ਕਰੋ, ਇਸ ਗੱਲ ਤੇ ਗੌਰ ਕਰੋ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਵਿਚਾਰ ਨੂੰ ਬੜੀ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਵਿਚਾਰ ਨੂੰ ਬੜੀ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ
ਬਾਬਾ ਬੁੱਢਾ ਜੀ ਦੇ ਨਾਲ ਤੇ ਭਾਈ ਗੁਰਦਾਸ ਜੀ ਦੇ ਨਾਲ ਵਿਚਾਰ ਕੀਤੀ,
ਬਾਬਾ ਬੁੱਢਾ ਜੀ ਦੇ ਨਾਲ ਭਾਈ ਗੁਰਦਾਸ ਜੀ ਦੇ ਨਾਲ ਵਿਚਾਰ ਕੀਤੀ,
ਕਿਉਂਕਿ ਕਹਿੰਦੇ ਜਦੋਂ ਸਲਾਹਕਾਰ ਚੰਗੇ ਹੋਣ ਨਾ, ਜਿਸ ਬਾਦਸ਼ਾਹ ਦੇ ਜਿਸ
ਕਿਉਂਕਿ ਕਹਿੰਦੇ ਜਦੋਂ ਸਲਾਹਕਾਰ ਚੰਗੇ ਹੋਣ ਨਾ, ਜਿਸ ਬਾਦਸ਼ਾਹ ਦੇ ਜਿਸ
ਪੈਰੋਕਾਰ ਦੇ ਸਲਾਹਕਾਰ ਚੰਗੇ ਹੋਣਗੇ ਤੇ ਉਹਦਾ ਕੰਮ ਵੀ ਵਧੀਆ ਹੋਵੇਗਾ।
ਪੈਰੋਕਾਰ ਦੇ ਸਲਾਹਕਾਰ ਚੰਗੇ ਹੋਣਗੇ ਤੇ ਉਹਦਾ ਕੰਮ ਵੀ ਵਧੀਆ ਹੋਵੇਗਾ।
ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸਲਾਹ ਦੇਣ ਵਾਲੇ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ
ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸਲਾਹ ਦੇਣ ਵਾਲੇ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ
ਵਿਚਾਰ ਕਰਕੇ ਕਹਿੰਦੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਰੀ ਵਾਰਤਾਲਾਪ ਦੱਸੀ ਕਿ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਿਵੇਂ ਸਾਡਾ ਭਤੀਜਾ ਜੋ ਸਾਡੇ ਹੀ ਖਿਲਾਫ, ਸਿੱਖ ਕੌਮ ਦੇ ਖਿਲਾਫ ਜੋ ਕੰਮ ਕਰ ਰਿਹਾ ਹੈ।
ਵਿਚਾਰ ਕਰਕੇ ਕਹਿੰਦੇ, ਪਾਤਸ਼ਾਹ ਜੀ ਨੇ ਸਾਰੀ ਵਾਰਤਾਲਾਪ ਦੱਸੀ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਵੇਂ ਸਾਡਾ ਭਤੀਜਾ ਜੋ ਸਾਡੇ ਹੀ ਖਿਲਾਫ, ਸਿੱਖ ਕੌਮ ਦੇ ਖਿਲਾਫ ਜੋ ਕੰਮ ਕਰ ਰਿਹਾ ਹੈ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵਿਚਾਰ ਕਰਕੇ ਕਹਿੰਦੇ ਫਿਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋ ਸਾਰੀ ਬਾਣੀ ਇਕੱਤਰ ਕਰਨੀ ਸ਼ੁਰੂ ਕੀਤੀ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵਿਚਾਰ ਕਰਕੇ ਕਹਿੰਦੇ ਫਿਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਇਕੱਤਰ ਕਰਨੀ ਸ਼ੁਰੂ ਕੀਤੀ।
ਆਪਾਂ ਆਮ ਦੇਖਦੇ ਹਾਂ, ਪਹਿਲਾਂ ਟਰਾਲੀਆਂ ਤੇ ਵੀ ਲਿਖਿਆ ਹੁੰਦਾ ਸੀ, ਕਾਰਡਾਂ ਤੇ ਵੀ ਲਿਖਿਆ ਹੁੰਦਾ ਸੀ ਕਿ ਸਤਿਗੁਰ ਦਾ ਤੈ ਕਾਜ ਰਚਾਇਆ, ਇਹ ਇਸ ਦੀ ਵਡਿਆਈ।
ਆਪਾਂ ਆਮ ਦੇਖਦੇ ਹਾਂ, ਪਹਿਲਾਂ ਟਰਾਲੀਆਂ ਤੇ ਵੀ ਲਿਖਿਆ ਹੁੰਦਾ ਸੀ, ਕਾਰਡਾਂ ਤੇ ਵੀ ਲਿਖਿਆ ਹੁੰਦਾ ਸੀ ਸਤਿਗੁਰ ਦਾ ਰਚਾਇਆ, ਇਹ ਵਡਿਆਈ।
ਇਸ ਤਰ੍ਹਾਂ ਦੀਆਂ ਪੰਕਤੀਆਂ, ਨਾਮ ਕੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਇਹ ਸਾਰੀਆਂ ਪ੍ਰਿਥੀ ਚੰਦ ਦੇ ਸਪੁੱਤਰ ਦੇ ਲਿਖੀਆਂ ਹੋਈਆਂ ਪੰਕਤੀਆਂ ਨੇ ਜੋ ਅਸੀਂ ਵਰਤਦੇ ਸੀ, ਸਾਡੇ ਸਿੱਖ ਵਰਤਦੇ ਰਹੇ ਨੇ।
ਇਸ ਤਰ੍ਹਾਂ ਦੀਆਂ ਪੰਕਤੀਆਂ, ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਸਾਰੀਆਂ ਪ੍ਰਿਥੀ ਚੰਦ ਦੇ ਸਪੁੱਤਰ ਦੀਆਂ ਲਿਖੀਆਂ ਹੋਈਆਂ ਪੰਕਤੀਆਂ ਜੋ ਅਸੀਂ ਵਰਤਦੇ ਸੀ, ਸਾਡੇ ਸਿੱਖ ਵਰਤਦੇ ਰਹੇ ਨੇ।
ਤੇ ਜਿਉਂ-ਜਿਉਂ ਸਾਨੂੰ ਸਾਡੇ ਜੋ ਖੋਜੀਆਂ ਨੇ ਕਾਢਾਂ ਕੱਢੀਆਂ, ਸਾਡੇ ਪੈਰੋਕਾਰਾਂ ਨੇ, ਸਾਡੇ ਧਰਮ ਦੇ ਜੋ ਖੋਜੀ ਬੰਦੇ ਨੇ, ਉਹਨਾਂ ਨੇ ਜਦੋਂ ਕਾਢਾਂ ਕੱਢੀਆਂ ਪਤਾ ਲੱਗਾ ਕਿ ਇਹ ਬਾਣੀ ਜਿਹੜੀ ਹੈ ਗੁਰੂ ਦੇ ਅਨੁਕੂਲ ਨਹੀਂ ਹੈ, ਇਹ ਜਿਹੜੀਆਂ ਪੰਕਤੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਦੇ ਕਿਤੇ ਜ਼ਿਕਰ ਨਹੀਂ ਆਉਂਦਾ।
ਜਿਉਂ-ਜਿਉਂ ਸਾਨੂੰ ਸਾਡੇ ਜੋ ਖੋਜੀਆਂ ਨੇ ਕਾਢਾਂ ਕੱਢੀਆਂ, ਸਾਡੇ ਪੈਰੋਕਾਰਾਂ ਨੇ, ਸਾਡੇ ਧਰਮ ਦੇ ਜੋ ਖੋਜੀ ਬੰਦੇ ਕਾਢਾਂ ਕੱਢੀਆਂ, ਪਤਾ ਲੱਗਾ ਇਹ ਬਾਣੀ ਜਿਹੜੀ ਹੈ ਗੁਰੂ ਦੇ ਅਨੁਕੂਲ ਨਹੀਂ ਹੈ। ਇਹ ਜਿਹੜੀਆਂ ਪੰਕਤੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਦੇ ਕਿਤੇ ਜ਼ਿਕਰ ਨਹੀਂ ਆਉਂਦਾ।
ਜਿਉਂ-ਜਿਉਂ ਸਾਨੂੰ ਸਮਝ ਲੱਗਦੀ ਗਈ, ਅਸੀਂ ਛੱਡਦੇ ਗਏ।
ਜਿਉਂ-ਜਿਉਂ ਸਾਨੂੰ ਸਮਝ ਲੱਗਦੀ ਗਈ, ਅਸੀਂ ਛੱਡਦੇ ਗਏ।
ਤੇ ਜਦੋਂ
ਤੇ ਜਦੋਂ
ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ
ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ
ਜੋ ਪਹਿਲੇ ਤਿੰਨ ਗੁਰੂਆਂ ਦੀ ਬਾਣੀ ਤੇ ਆਪਣੀ ਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇੱਕ ਪੋਥੀ ਦੇ ਰੂਪ ਵਿੱਚ ਦਿੱਤੀ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਰੀ ਬਾਣੀ ਇਕੱਤਰ ਕਰਕੇ ਤਰਤੀਬ ਰਾਗਾਂ ਵਿੱਚ ਕਰਕੇ
ਜੋ ਪਹਿਲੇ ਤਿੰਨ ਗੁਰੂਆਂ ਦੀ ਬਾਣੀ ਤੇ ਆਪਣੀ ਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਪੋਥੀ ਦੇ ਰੂਪ ਵਿੱਚ ਦਿੱਤੀ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਰੀ ਬਾਣੀ ਇਕੱਤਰ ਕਰਕੇ ਤਰਤੀਬ ਰਾਗਾਂ ਵਿੱਚ ਕਰਕੇ
ਤੇ 974-75 ਅੰਗ ਦੇ ਬੀੜ ਤਿਆਰ ਕੀਤੀ।
ਤੇ 974 ਅੰਗ ਦੇ ਬੀੜ ਤਿਆਰ ਕੀਤੀ।
ਤੇ ਇਹਦੀ ਜਦੋਂ ਜਿਲਦਬੰਦੀ ਦੀ, ਕਿਉਂਕਿ ਬੀੜ ਤਿਆਰ ਹੋ ਗਈ, ਹੁਣ ਇਹਨੂੰ ਜਿਲਦਬੰਦ ਕਰਨਾ ਸੀ, ਤੇ ਭਾਈ ਬੰਨੋ ਜੀ ਦੀ ਸੇਵਾ ਲਾਈ।
ਤੇ ਇਹਦੀ ਜਦੋਂ ਜਿਲਦਬੰਦੀ ਦੀ, ਕਿਉਂਕਿ ਬੀੜ ਤਿਆਰ ਹੋ ਗਈ, ਹੁਣ ਇਹਨੂੰ ਜਿਲਦ ਬੰਦ ਕਰਨਾ ਸੀ। ਤੇ ਭਾਈ ਬੰਨੋ ਜੀ ਦੀ ਸੇਵਾ ਲਾਈ।
ਤੇ ਭਾਈ ਬੰਨੋ ਜੀ ਨੇ ਲਾਹੌਰ ਜਾ ਕੇ ਜਦੋਂ ਇਸ ਬੀੜ ਦੀ ਜਿਲਦਬੰਦੀ ਕਰਵਾਈ ਤਾਂ ਉਹਨੇ ਇੱਕ ਉਤਾਰਾ ਕਰ ਲਿਆ।
ਭਾਈ ਬੰਨੋ ਜੀ ਨੇ ਲਾਹੌਰ ਜਾ ਕੇ ਜਦੋਂ ਇਸ ਬੀੜ ਦੀ ਜਿਲਦਬੰਦੀ ਕਰਵਾਈ ਤਾਂ ਉਹਨੇ ਇੱਕ ਉਤਾਰਾ ਕਰ ਲਿਆ।
ਉਤਾਰਾ ਤੋਂ ਭਾਵ ਹੈ ਕਿ ਕਾਪੀ ਕਰ ਲਿਆ।
ਉਤਾਰਾ ਤੋਂ ਭਾਵ ਹੈ ਕਿ ਕਾਪੀ ਕਰ ਲਿਆ।
ਇੱਕ ਹੋਰ ਗੁਰੂ ਗ੍ਰੰਥ ਸਾਹਿਬ ਦੀ ਜੋ ਕਾਪੀ ਕਰਕੇ ਉਹਨੇ ਕੋਲ ਰੱਖ ਲਈ।
ਇੱਕ ਹੋਰ ਗੁਰੂ ਗ੍ਰੰਥ ਸਾਹਿਬ ਦੀ ਜੋ ਕਾਪੀ ਕਰਕੇ ਉਹਨੇ ਕੋਲ ਰੱਖ ਲਈ।
ਤੇ ਜਦੋਂ ਆ ਕੇ ਸਤਿਗੁਰਾਂ ਨੂੰ ਆਣ ਕੇ ਦੱਸਣਾ ਕੀਤਾ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਹਨੂੰ ਖਾਰਾ ਕਿਹਾ ਕਿ ਇਹ ਖਾਰੀ ਬਾਣੀ ਹੈ, ਇਹ ਗੁਰੂ ਦੇ ਕੋਲ ਨੇ ਤੂੰ ਉਤਾਰਾ ਕੀਤਾ ਹੈ।
ਤੇ ਜਦੋਂ ਆ ਕੇ ਸਤਿਗੁਰਾਂ ਨੂੰ ਆਣ ਕੇ ਦੱਸਣਾ ਕੀਤਾ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਹਨੂੰ ਖਾਰਾ ਕਿਹਾ ਕਿ ਖਾਰੀ ਬਾਣੀ ਹੈ, ਗੁਰੂ ਨੇ ਤੂੰ ਉਤਾਰਾ ਕੀਤਾ ਹੈ।
ਸਤਿਗੁਰੂ ਜੀ ਕਹਿੰਦੇ ਉਤਾਰਾ ਹੋਣਾ ਸੀ ਪਰ ਅਜੇ ਸਮਾਂ ਨਹੀਂ।
ਸਤਿਗੁਰੂ ਜੀ ਕਹਿੰਦੇ ਉਤਾਰਾ ਹੋਣਾ ਸੀ ਪਰ ਅਜੇ ਸਮਾਂ ਨਹੀਂ।
ਉਸ ਤੋਂ ਉਪਰੰਤ
ਉਸ ਤੋਂ ਉਪਰੰਤ
1601 ਵਿੱਚ ਸੰਪਾਦਨਾ ਹੁੰਦੀ ਹੈ ਤੇ 1604 ਈਸਵੀ ਵਿੱਚ
1601 ਵਿੱਚ ਸੰਪਾਦਨਾ ਹੁੰਦੀ ਹੈ ਤੇ 1604 ਈਸਵੀ ਵਿੱਚ
ਸਤਿਗੁਰੂ ਪਾਤਸ਼ਾਹ ਜੀ ਨੇ ਰਾਮਸਰ ਦੇ ਨਾਮ ਦਾ ਸਰੋਵਰ ਤਿਆਰ ਕਰਵਾਇਆ।
ਸਤਿਗੁਰੂ ਪਾਤਸ਼ਾਹ ਜੀ ਨੇ ਰਾਮਸਰ ਦੇ ਨਾਮ ਦਾ ਸਰੋਵਰ ਤਿਆਰ ਕਰਵਾਇਆ।
ਤੇ ਉਹਦੇ ਸਰੋਵਰ ਦੇ ਕੰਢੇ ਅੱਜ ਵੀ ਆਪਾਂ ਦੇਖਦੇ ਹਾਂ ਕਿ ਇੱਕ ਜੋ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ
ਸਰੋਵਰ ਦੇ ਕੰਢੇ ਅੱਜ ਵੀ ਆਪਾਂ ਦੇਖਦੇ ਹਾਂ ਕਿ ਇੱਕ ਜੋ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ
ਕਿ ਕਿਸ ਪ੍ਰਕਾਰ ਦੀ ਨਕਸ਼ਾਬੰਦੀ ਕੀਤੀ ਗਈ ਹੈ।
ਕਿ ਕਿਸ ਪ੍ਰਕਾਰ ਦੀ ਨਕਸ਼ਾਬੰਦੀ ਕੀਤੀ ਗਈ ਹੈ।
ਇਤਿਹਾਸ ਗਵਾਹ ਹੈ ਕਿ ਮੇਰੇ ਸਤਿਗੁਰੂ ਪਾਤਸ਼ਾਹ ਜੀ ਦੇ
ਇਤਿਹਾਸ ਗਵਾਹ ਹੈ ਕਿ ਮੇਰੇ ਸਤਿਗੁਰੂ ਪਾਤਸ਼ਾਹ ਜੀ ਦੇ
ਜੋ ਵੀ ਵਿਚਾਰ ਸਨ, ਬੜੇ ਉੱਤਮ ਵਿਚਾਰ ਸਨ।
ਜੋ ਵੀ ਵਿਚਾਰ ਸਨ, ਬੜੇ ਉੱਤਮ ਵਿਚਾਰ ਸਨ।
ਆਉਣ ਵਾਲੇ ਸਮੇਂ ਦਾ ਪਤਾ ਹੋਣ ਕਰਕੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਰੀ ਜੋ ਤਰਤੀਬ ਸਰੋਵਰ ਸਾਹਿਬ ਦੀ, ਹਰਿਮੰਦਰ ਸਾਹਿਬ ਦੀ ਜੋ ਸਾਰੀ ਉਸਾਰੀ ਹੈ, ਬੜੇ ਧਿਆਨ ਦੇ ਨਾਲ, ਬੜੇ ਸੋਹਣੇ ਤਰੀਕੇ ਨਾਲ ਕਰਵਾਈ।
ਆਉਣ ਵਾਲੇ ਸਮੇਂ ਦਾ ਪਤਾ ਹੋਣ ਕਰਕੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਰੀ ਤਰਤੀਬ ਸਰੋਵਰ ਸਾਹਿਬ ਦੀ, ਹਰਿਮੰਦਰ ਸਾਹਿਬ ਦੀ ਸਾਰੀ ਉਸਾਰੀ ਹੈ, ਬੜੇ ਧਿਆਨ ਦੇ ਨਾਲ, ਬੜੇ ਸੋਹਣੇ ਤਰੀਕੇ ਨਾਲ ਕਰਵਾਈ।
ਤੇ ਚਾਹੇ ਹਰਿਮੰਦਰ ਸਾਹਿਬ ਨੂੰ ਤਿੰਨ ਵਾਰ ਢਾਇਆ ਗਿਆ, ਪਰ ਫਿਰ ਵੀ ਜੋ ਉਸਾਰੀ ਹੈ ਸੇਮ ਉਸੇ ਤਰ੍ਹਾਂ ਹੀ ਕੀਤੀ ਗਈ, ਕੋਈ ਫਰਕ ਨਹੀਂ ਪਾਇਆ ਗਿਆ।
ਚਾਹੇ ਹਰਿਮੰਦਰ ਸਾਹਿਬ ਨੂੰ ਤਿੰਨ ਵਾਰ ਢਾਇਆ ਗਿਆ, ਪਰ ਫਿਰ ਵੀ ਜੋ ਉਸਾਰੀ ਹੈ ਸੇਮ ਉਸੇ ਤਰ੍ਹਾਂ ਹੀ ਕੀਤੀ ਗਈ, ਫਰਕ ਨਹੀਂ ਪਾਇਆ ਗਿਆ।
ਕਿਉਂਕਿ
ਕਿਉਂਕਿ
ਜੋ ਮੌਕੇ ਦੀਆਂ ਸਰਕਾਰਾਂ ਨੇ ਹੁਣ ਵੀ ਤੇ ਪਹਿਲਾਂ ਵੀ,
ਮੌਕੇ ਦੀਆਂ ਸਰਕਾਰਾਂ ਨੇ ਹੁਣ ਵੀ ਤੇ ਪਹਿਲਾਂ ਵੀ,
ਉਹਨਾਂ ਦੇ ਦਿਮਾਗ ਵਿੱਚ ਇੱਕੋ ਗੱਲ ਹੈ, ਪੰਥ ਨੂੰ ਤੇ ਗ੍ਰੰਥ ਨੂੰ ਖਤਮ ਕਰਨਾ।
ਉਹਨਾਂ ਦੇ ਦਿਮਾਗ ਵਿੱਚ ਇੱਕੋ ਗੱਲ ਹੈ, ਪੰਥ ਨੂੰ ਤੇ ਗ੍ਰੰਥ ਨੂੰ ਖਤਮ ਕਰਨਾ।
ਪਰ ਇਹ ਉਹ ਕਿਉਂ ਨਹੀਂ ਜਾਣਦੇ ਇਸ ਗੱਲ ਨੂੰ ਕਿ ਇਹਦੀ ਜਿਹੜੀ ਨੀਂਹ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਰੱਖੀ ਹੈ ਸਿੱਖ ਧਰਮ ਦੀ। ਦੁਨੀਆ ਮੁੱਕ ਜਾਵੇਗੀ, ਰਹਿੰਦੀ ਦੁਨੀਆ ਤੱਕ ਇਸ ਧਰਮ ਨੂੰ ਕੋਈ ਮਿਟਾ ਨਹੀਂ ਸਕਦਾ। ਕਿਉਂਕਿ ਆਂਹਦੇ ਨੇ ਕਿ ਜਿਹਦੀ ਨੀਂਹ ਪੱਕੀ ਹੋਵੇ ਉਹਨੂੰ ਕੋਈ ਹਿਲਾ ਨਹੀਂ ਸਕਦਾ, ਪਰ ਜਦੋਂ ਉਸੇ ਨੀਂਹ ਵਿੱਚ ਆਪਣੇ ਹੀ ਪਾਣੀ ਪਾਉਣ ਲੱਗ ਪੈਣ, ਆਪਣੇ ਹੀ ਉੱਠ ਕੇ ਉਸ ਨੀਂਹ ਨੂੰ ਪੱਟਣ ਲੱਗ ਪੈਣ, ਤੇ ਫਿਰ ਕਿਤੇ ਨਾ ਕਿਤੇ ਫਰਕ ਜ਼ਰੂਰ ਪੈਂਦਾ ਹੈ। ਸੋ ਸਾਰੀ ਸਿੱਖ ਕੌਮ ਨੂੰ ਚਾਹੀਦਾ ਕਿ ਅਸੀਂ ਇਕੱਤਰ ਹੋ ਕੇ ਗੁਰੂ ਪਾਤਸ਼ਾਹ ਜੀ ਦੇ ਦੱਸੇ ਹੋਏ ਬਚਨਾਂ ਤੇ ਚੱਲੀਏ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਦਾ ਵੱਡਾ ਕਾਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਚਨਾ ਵੀ ਸੀ। ਤੇ ਉਸ ਤੋਂ ਉਪਰੰਤ ਤੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਕਰਵਾਇਆ, ਦੇਖੋ ਕਿੱਡੀ ਵੱਡੀ ਸਤਿਗੁਰੂ ਪਾਤਸ਼ਾਹ ਨੇ ਰੁਤਬਾ ਬਖਸ਼ਿਸ਼ ਕੀਤਾ ਹੈ ਬਾਬਾ ਬੁੱਢਾ ਸਾਹਿਬ ਜੀ ਨੂੰ। ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਹੈੱਡ ਗ੍ਰੰਥੀ ਜਦੋਂ ਬਣਾਇਆ ਤੇ ਉਸ ਤੋਂ ਉਪਰੰਤ ਜਦੋਂ ਪਹਿਲਾ ਪ੍ਰਕਾਸ਼ ਕੀਤਾ ਗਿਆ, ਜਦੋਂ ਪ੍ਰਕਾਸ਼ਮਾਨ ਕਰਦੇ ਨੇ ਸਤਿਗੁਰੂ ਪਾਤਸ਼ਾਹ ਜੀ, ਤੇ ਪਹਿਲਾ ਹੁਕਮ ਕੀ ਆਉਂਦਾ ਜੋ ਅੱਜ ਆਪਾਂ ਸਰਵਣ ਕੀਤਾ ਹੈ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਪਹਿਲਾ ਹੁਕਮਨਾਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਪਹਿਲੀ ਵਾਰ ਪ੍ਰਕਾਸ਼ ਕੀਤਾ ਸੀ, ਤਾਂ ਪਹਿਲਾ ਪ੍ਰਕਾਸ਼ ਕਿਹਾ ਜਾਂਦਾ ਹੈ। ਤੇ ਦੇਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਐਸੇ ਗੁਰੂ ਹਨ ਜਿਨ੍ਹਾਂ ਦਾ ਕਦੇ ਜੋਤੀ ਜੋਤ ਦਿਵਸ ਨਹੀਂ ਆਉਂਦਾ। ਤੇ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕੋਈ ਵੀ ਜੋ ਆਪਾਂ ਜਾਣਦੇ ਹਾਂ ਗੁਰਤਾ ਗੱਦੀ ਦਿਵਸ ਨਹੀਂ ਆਉਂਦਾ, ਉਹਨਾਂ ਦਾ ਗੁਰਤਾ ਗੱਦੀ ਦਿਵਸ ਨਹੀਂ ਆਇਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਦੇ ਜੋ ਜੋਤੀ ਜੋਤ ਸਮਾਉਣ ਦਿਵਸ ਨਹੀਂ ਆਉਂਦਾ। ਇਹ ਸਾਡਾ ਸਿੱਖ ਇਤਿਹਾਸ ਹੈ। ਤੇ ਜਦੋਂ ਪ੍ਰਕਾਸ਼ ਕੀਤਾ ਗਿਆ, ਮੇਰੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਜੋ ਸੀਸ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਟਿਕਾ ਕੇ ਆਪ ਪਿੱਛੇ ਚੌਰ ਸਾਹਿਬ ਕਰਦੇ ਹੋਏ ਮੇਰੇ ਸਤਿਗੁਰੂ ਪਾਤਸ਼ਾਹ ਜੀ ਜਦੋਂ ਹਰਿਮੰਦਰ ਸਾਹਿਬ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਪ੍ਰਕਾਸ਼ ਕਰਦੇ ਨੇ ਤੇ ਉਸ ਤੋਂ ਉਪਰੰਤ ਗੱਲ ਚੱਲੀ, ਬਾਬਾ ਬੁੱਢਾ ਸਾਹਿਬ ਜੀ ਨੇ ਤੇ ਭਾਈ ਗੁਰਦਾਸ ਜੀ ਨੇ ਹੋਰ ਸਿੱਖਾਂ ਨੇ ਆਣ ਕੇ ਸਤਿਗੁਰੂ ਨੂੰ ਕਹਿਣਾ ਕੀਤਾ, ਸਤਿਗੁਰੂ ਜੀ, ਤੇ ਤੁਸੀਂ ਸਾਨੂੰ ਇਸ ਗੱਲ ਦੀ ਸਮਝ ਨਹੀਂ ਹੋਣਾ, ਵਿਚਾਰ ਨਹੀਂ, ਮਨ 'ਚ ਗੱਲ ਆ ਨਹੀਂ ਰਹੀ, ਦਿਮਾਗ 'ਚ ਗੱਲ ਨਹੀਂ ਆ ਰਹੀ ਕਿ ਸਤਿਗੁਰੂ ਜੀ ਦਾ ਜੋ ਆਪਾਂ ਗ੍ਰੰਥ ਸਾਹਿਬ ਦਾ ਜੋ ਪ੍ਰਕਾਸ਼ ਕਰ ਲਿਆ ਤੇ ਇਹਨਾਂ ਦਾ ਵਿਸ਼ਰਾਮ ਘਰ ਕਿੱਥੇ ਹੋਵੇਗਾ, ਵਿਸ਼ਰਾਮ ਕਿੱਥੇ ਕਰਨਗੇ?
ਤੁਸੀਂ ਨਹੀਂ ਆ ਰਹੀ ਸਾਹਿਬ ਦਾ ਵਿਸ਼ਰਾਮ ਘਰ ਕਿੱਥੇ ਹੋਵੇਗਾ, ਵਿਸ਼ਰਾਮ ਕਿੱਥੇ ਕਰਨਗੇ?
ਤੇ ਇਤਿਹਾਸ ਗਵਾਹ ਇਸ ਗੱਲ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਹਿਣਾ ਕੀਤਾ ਕਿ ਜਿੱਥੇ ਅਸੀਂ ਆਰਾਮ ਕਰਦੇ ਹਾਂ ਉੱਥੇ ਗ੍ਰੰਥ ਸਾਹਿਬ ਦਾ ਤੁਸੀਂ ਵਿਸ਼ਰਾਮ ਘਰ ਬਣਾਓ ਤੇ ਸਾਡਾ ਨਾਲ ਜੋ ਥੱਲੇ ਆਸਣ ਲਾਓ।
ਇਤਿਹਾਸ ਗਵਾਹ ਇਸ ਗੱਲ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਹਿਣਾ ਕੀਤਾ ਅਸੀਂ ਆਰਾਮ ਕਰਦੇ ਹਾਂ, ਉੱਥੇ ਗ੍ਰੰਥ ਸਾਹਿਬ ਦਾ ਤੁਸੀਂ ਵਿਸ਼ਰਾਮ ਘਰ ਬਣਾਓ, ਨਾਲ ਜੋ ਥੱਲੇ ਆਸਣ ਲਾਓ।
ਤੇ ਅੱਜ ਜਦੋਂ ਅਸੀਂ ਘਰਾਂ ਵਿੱਚ ਗੁਰੂ ਸਾਹਿਬ ਨੂੰ ਪ੍ਰਕਾਸ਼ ਕਰਦੇ ਹਾਂ, ਗੁਰੂ ਸਾਹਿਬ ਨੂੰ ਅਸੀਂ ਥੱਲੇ ਪ੍ਰਕਾਸ਼ ਕਰ ਦਿੰਦੇ ਹਾਂ ਤੇ ਆਪ ਬੈੱਡਾਂ ਤੇ ਚੜ੍ਹ ਕੇ, ਕੁਰਸੀਆਂ ਤੇ ਚੜ੍ਹ ਕੇ ਬਹਿ ਜਾਂਦੇ ਹਾਂ।
ਤੇ ਅੱਜ ਜਦੋਂ ਅਸੀਂ ਘਰਾਂ ਵਿੱਚ ਗੁਰੂ ਸਾਹਿਬ ਨੂੰ ਪ੍ਰਕਾਸ਼ ਕਰਦੇ ਹਾਂ, ਗੁਰੂ ਸਾਹਿਬ ਨੂੰ ਅਸੀਂ ਥੱਲੇ ਪ੍ਰਕਾਸ਼ ਕਰਦੇ ਹਾਂ ਤੇ ਆਪ ਬੈੱਡਾਂ ਤੇ ਚੜ੍ਹ ਕੇ, ਕੁਰਸੀਆਂ ਤੇ ਚੜ੍ਹ ਕੇ ਬਹਿ ਜਾਂਦੇ ਹਾਂ।
ਇਹ ਸਾਡਾ ਜੋ ਹੁਣ ਦਾ ਦੌਰ ਚੱਲ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਘਰ ਵਿੱਚ ਤੇ ਬੰਦੇ ਨੂੰ 3 ਦਿਨ ਨੀਂਦ ਕਿਵੇਂ ਪੈ ਜਾਵੇ?
ਇਹ ਸਾਡਾ ਹੁਣ ਦਾ ਦੌਰ ਚੱਲ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਘਰ ਵਿੱਚ ਤੇ ਬੰਦੇ ਨੂੰ 3 ਦਿਨ ਨੀਂਦ ਕਿਵੇਂ ਪੈ ਜਾਵੇ?
ਕਿਉਂਕਿ ਘਰ ਵਿੱਚ ਕੋਈ ਮੰਤਰੀ ਆਉਣਾ ਹੋਵੇ ਨਾ, ਕੋਈ MLA ਆਉਣਾ ਹੋਵੇ, ਤੇ ਸਾਰੇ ਟੱਬਰ ਨੂੰ ਕੀ ਸਾਰੇ ਰਿਸ਼ਤੇਦਾਰਾਂ ਨੂੰ ਫਿਕਰ ਪਿਆ ਹੁੰਦਾ
ਘਰ ਵਿੱਚ ਕੋਈ ਮੰਤਰੀ ਆਉਣਾ ਹੋਵੇ ਨਾ, ਐਮਐਲਏ ਆਉਣਾ ਹੋਵੇ, ਸਾਰੇ ਟੱਬਰ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਫਿਕਰ ਪਿਆ ਹੁੰਦਾ
ਸਾਰਿਆਂ ਨੂੰ।
ਸਾਰਿਆਂ ਨੂੰ
ਤੇ ਕੀ ਅਸੀਂ ਬੁਲਾਇਆ ਕਿ ਉਹਦੇ ਕੋਲ ਵੀ ਬਹਿੰਦੇ ਆ, ਉਹਦੀਆਂ ਗੱਲਾਂ ਵੀ ਸੁਣਦੇ ਆ, ਚਾਹੇ ਜਿੱਦਾਂ ਦੀਆਂ ਮਰਜ਼ੀ ਹਾਸੇ ਠੱਠੇ ਦੀਆਂ ਗੱਲਾਂ ਕਰੀ ਜਾਵੇ, ਅਸੀਂ ਉਹ ਵੀ ਸੁਣ ਕੇ ਹੱਸਦੇ ਆ, ਉਹਦੇ ਵਿੱਚ ਵੀ ਹਾਮੀ ਭਰਦੇ ਆ।
ਅਸੀਂ ਬੁਲਾਇਆ ਕਿ ਉਹਦੇ ਕੋਲ ਵੀ ਬਹਿੰਦੇ ਆ, ਗੱਲਾਂ ਵੀ ਸੁਣਦੇ ਆ, ਅਸੀਂ ਉਹ ਵੀ ਸੁਣ ਕੇ ਹੱਸਦੇ ਆ, ਉਹਦੇ ਵਿੱਚ ਵੀ ਹਾਮੀ ਭਰਦੇ ਆ।
ਕਈ ਵਾਰ ਪਤਾ ਵੀ ਹੁੰਦਾ ਕਿ ਗੱਲ ਗਲਤ ਹੈ, ਫਿਰ ਵੀ ਹੱਥ ਜੋੜ ਕੇ ਨਹੀਂ ਠੀਕ ਹੈ ਜਿਵੇਂ ਤੁਸੀਂ ਕਹਿ ਰਹੇ ਹੋ।
ਕਈ ਵਾਰ ਪਤਾ ਵੀ ਹੁੰਦਾ ਕਿ ਗੱਲ ਗਲਤ ਹੈ, ਫਿਰ ਵੀ ਹੱਥ ਜੋੜ ਠੀਕ ਹੈ ਜਿਵੇਂ ਤੁਸੀਂ ਕਹਿ ਰਹੇ ਹੋ।
ਸੱਚ ਬੋਲਣ ਦਾ ਬੰਦੇ ਵਿੱਚ ਦਮ ਹੋਣਾ ਚਾਹੀਦਾ।
ਸੱਚ ਬੋਲਣ ਦਾ ਬੰਦੇ ਵਿੱਚ ਦਮ ਹੋਣਾ ਚਾਹੀਦਾ।
ਤੇ ਮੇਰੇ ਸਤਿਗੁਰੂ ਪਾਤਸ਼ਾਹ ਜਦੋਂ ਪ੍ਰਕਾਸ਼ ਘਰ ਹੁੰਦਾ, ਜਦੋਂ ਮਹਾਰਾਜ ਲੈ ਕੇ ਜਾਣਾ ਹੁੰਦਾ ਤੇ ਸਾਰਾ ਟੱਬਰ ਬੜੇ ਸਤਿਕਾਰ ਦੇ ਨਾਲ ਆਉਂਦੇ ਆ।
ਤੇ ਮੇਰੇ ਸਤਿਗੁਰੂ ਪਾਤਸ਼ਾਹ ਜਦੋਂ ਪ੍ਰਕਾਸ਼ ਹੁੰਦਾ, ਜਦੋਂ ਮਹਾਰਾਜ ਲੈ ਕੇ ਜਾਣਾ ਹੁੰਦਾ ਤੇ ਸਾਰਾ ਟੱਬਰ ਬੜੇ ਸਤਿਕਾਰ ਦੇ ਨਾਲ ਆਉਂਦੇ ਆ।
ਤੇ ਜਦੋਂ ਸਤਿਗੁਰੂ ਦੇ ਆਪਣਾ ਕੰਮ ਨਿਬੜ ਜਾਂਦਾ, ਭੋਗ ਪੈ ਜਾਂਦਾ ਤੇ ਬੰਦੇ ਫੜ ਫੜ ਲੱਭਣੇ ਪੈਂਦੇ ਨੇ, ਕਹਿੰਦੇ ਅਸੀਂ ਲੰਗਰ ਛਕ ਲਈਏ ਪਹਿਲਾਂ।
ਤੇ ਜਦੋਂ ਸਤਿਗੁਰੂ ਦੇ ਆਪਣਾ ਕੰਮ ਨਿਬੜ ਜਾਂਦਾ, ਭੋਗ ਪੈ ਜਾਂਦਾ ਤੇ ਬੰਦੇ ਫੜ ਫੜ ਲੱਭਣੇ ਪੈਂਦੇ ਨੇ, ਕਹਿੰਦੇ ਲੰਗਰ ਛਕ ਲਈਏ ਪਹਿਲਾਂ।
ਤੇ ਜਿਹੜੇ ਘਰ ਦੇ ਵੀ ਹੁੰਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ 4 ਬੰਦੇ ਜਾਂ 3 ਬੰਦੇ 5 ਬੰਦੇ ਤੋਰ ਕੇ ਉਸ ਤੋਂ ਬਾਅਦ ਸਾਰਾ ਟੱਬਰ ਜੇ ਰਿਸ਼ਤੇਦਾਰ ਜਿਹੜੇ ਆਏ ਹੁੰਦੇ ਨੇ, ਸਪੈਸ਼ਲ ਬੁਲਾਏ ਹੁੰਦੇ ਨੇ, ਉਹਨਾਂ ਦੇ ਦਿਵਾਲੇ ਹੁੰਦੇ ਨੇ।
ਜਿਹੜੇ ਘਰ ਦੇ ਵੀ ਹੁੰਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਾਰ ਬੰਦੇ ਜਾਂ ਤਿੰਨ ਬੰਦੇ, ਪੰਜ ਬੰਦੇ ਤੋਰ ਕੇ ਉਸ ਤੋਂ ਬਾਅਦ ਸਾਰਾ ਟੱਬਰ ਆਏ ਬੁਲਾਏ ਹੁੰਦੇ ਦਿਵਾਲੇ ਹੁੰਦੇ ਨੇ।
ਕਹਿਣ ਤੋਂ ਭਾਵ ਗੁਰੂ ਦਾ ਸਤਿਕਾਰ ਕਰੋ,
ਕਹਿਣ ਤੋਂ ਭਾਵ ਗੁਰੂ ਦਾ ਸਤਿਕਾਰ ਕਰੋ,
ਮਨ ਵਿੱਚ ਭਾਵਨਾ ਰੱਖੋ ਗੁਰੂ ਪ੍ਰਤੀ, ਕਿਉਂਕਿ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ।
ਮਨ ਵਿੱਚ ਭਾਵਨਾ ਰੱਖੋ ਗੁਰੂ ਪ੍ਰਤੀ, ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ।
ਕਦੋਂ?
ਕਦੋਂ?
ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਿਹੜੇ ਹਾਲਾਤਾਂ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰੇ ਸਾਹਿਬਜ਼ਾਦੇ ਵੀ ਸਾਰਾ ਪਰਿਵਾਰ ਸਰਬੰਸ ਵਾਰ ਕੇ ਸਿੰਘਾਂ ਦੀਆਂ ਸ਼ਹੀਦੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਜਾ ਕੇ ਨਾਂਦੇੜ ਦੀ ਧਰਤੀ ਤੇ, ਹਜ਼ੂਰ ਸਾਹਿਬ ਦੀ ਧਰਤੀ ਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ 1700 ਜੋ 8 ਈਸਵੀ ਵਿੱਚ ਗੁਰਤਾ ਗੱਦੀ ਦੀ ਪ੍ਰਾਪਤੀ ਹੁੰਦੀ ਹੈ।
ਸਾਰਿਆਂ ਨੂੰ ਪਤਾ ਹੈ ਕਿ ਕਿਹੜੇ ਹਾਲਾਤਾਂ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰੇ ਸਾਹਿਬਜ਼ਾਦੇ ਵੀ ਸਾਰਾ ਪਰਿਵਾਰ ਸਰਬੰਸ ਵਾਰ ਕੇ ਸਿੰਘਾਂ ਦੀਆਂ ਸ਼ਹੀਦੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਜਾ ਕੇ ਨਾਂਦੇੜ ਦੀ ਧਰਤੀ ਤੇ, ਹਜ਼ੂਰ ਸਾਹਿਬ ਦੀ ਧਰਤੀ ਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ 1708 ਈਸਵੀ ਵਿੱਚ ਗੁਰਤਾ ਗੱਦੀ ਦੀ ਪ੍ਰਾਪਤੀ ਹੁੰਦੀ ਹੈ।
104 ਸਾਲ ਸਮੇਂ ਬਾਅਦ 1604 ਵਿੱਚ ਪਹਿਲਾ ਪ੍ਰਕਾਸ਼ ਹੁੰਦਾ ਹੈ ਤੇ 1708 ਈਸਵੀ ਵਿੱਚ ਜਾ ਕੇ ਗੁਰਤਾ ਗੱਦੀ ਦੀ ਜੋ ਪ੍ਰਾਪਤੀ ਹੁੰਦੀ ਹੈ।
104 ਸਾਲ ਸਮੇਂ ਬਾਅਦ
ਤੇ ਸਾਨੂੰ ਮਹਾਰਾਜ ਨੇ ਹੁਕਮ ਕੀ ਕੀਤਾ ਸੀ? ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਮੇਰੇ ਸਤਿਗੁਰੂ ਨੇ ਸਾਨੂੰ ਤਾਂ ਆ ਹੁਕਮ ਕੀਤਾ ਸੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੇ ਅਸੀਂ ਕਿਹੜੇ ਰਾਹ ਤੇ ਤੁਰ ਪਏ? ਸਾਡਾ ਕਿਹੜਾ ਰਾਹ ਹੋ ਗਿਆ? ਉਹ ਜਿਨ੍ਹਾਂ ਨੇ ਗੁਰੂਆਂ ਦੀਆਂ ਸ਼ਹੀਦੀਆਂ ਦੇ ਵਿੱਚ ਵੱਡਾ ਯੋਗਦਾਨ ਦਿੱਤਾ, ਜਿਨ੍ਹਾਂ ਨੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ ਸੀ ਨਾ, ਉਹਦੇ ਵਿੱਚ ਪ੍ਰਿਥੀ ਚੰਦ ਤੇ ਨਾਲ ਉਹਦੇ ਜੋ ਉਸ ਵਕਤ ਦੇ ਜਿਨ੍ਹਾਂ ਦੇ ਅਸੀਂ ਅੱਜ ਪੈਰੀ ਪੈਂਦੇ ਆ ਨਾ, ਸਮਾਧਾਂ ਬਣਾ ਕੇ ਬੈਠੇ ਆ, ਇਹਨਾਂ ਦਾ ਬੜਾ ਵੱਡਾ ਯੋਗਦਾਨ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਵਿੱਚ। ਤੇ ਅੱਜ ਅਸੀਂ ਬੜਾ ਉਹਨਾਂ ਦੇ ਅੱਗੇ ਝੁਕ ਝੁਕ ਕੇ ਡੰਡੌਤ ਕਰਦੇ ਆ, ਝੁਕਦੇ ਬਹੁਤ ਆ। ਤੇ ਸਾਧ ਸੰਗਤ ਜੀ, ਤੇ ਅਸੀਂ ਕਿਵੇਂ ਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰ ਲਈਏ? ਅਸੀਂ ਸਾਡੀਆਂ ਅਰਦਾਸਾਂ ਕਿਵੇਂ ਲੈਣਾ ਸਾਰਾ ਕੁਝ ਗੁਰੂ ਤੋਂ। ਜਦੋਂ ਕੋਈ ਪ੍ਰੋਗਰਾਮ ਕਰਨਾ, ਪਹਿਲਾਂ ਗੁਰੂ ਸਾਹਿਬ ਨੂੰ ਲੈ ਕੇ ਜਾਵਾਂਗੇ। ਕੋਈ ਹਰਦ ਮਰਦ ਹੋ ਜੇ ਗੁਰੂ ਸਾਹਿਬ, ਕੋਈ ਚੜ੍ਹਾਈ ਕਰ ਜੇ ਗੁਰੂ ਗ੍ਰੰਥ ਸਾਹਿਬ, ਤੇ ਕੋਈ ਹੋਰ ਪ੍ਰੋਗਰਾਮ ਕਰਨਾ ਹੈ ਗੁਰੂ ਗ੍ਰੰਥ ਸਾਹਿਬ, ਤੇ ਜਦੋਂ ਮੱਥਾ ਟੇਕਣ ਦੀ ਵਾਰੀ ਆਈ ਤੇ ਜਾ ਕੇ ਦੂਜਿਆਂ ਦੇ ਪੈਰੀ ਪੈਂਦੇ ਆ। ਆਹ ਕਿੱਥੋਂ ਦਾ ਅਸੂਲ ਹੈ? ਇੱਕ ਤੇ ਬਣ ਜਾਓ, ਇੱਕ ਪਾਸਾ ਕਰ ਲਓ ਕਿ ਜਾਂ ਤਾਂ ਹੀ ਸਾਰਾ ਕੰਮ ਉਧਰੋਂ ਕਰਵਾਉਣਾ ਹੈ ਜਾਂ ਸਾਰਾ ਕੰਮ ਅਸੀਂ ਗੁਰੂ ਤੋਂ ਕਰਵਾਉਣਾ ਹੈ। ਤੇ ਸਾਧ ਸੰਗਤ ਜੀ, ਜਿਹੜਾ ਗੁਰੂ ਦੇ ਲੜ ਲੱਗ ਗਿਆ, ਗੁਰੂ ਦੇ ਬਚਨਾਂ ਤੇ ਚੱਲ ਪਿਆ, ਤੇ ਸੱਚ ਜਾਣਿਓ ਮੇਰੇ ਸਤਿਗੁਰ ਪਾਤਸ਼ਾਹ ਜੀ ਬੰਦੇ ਦੀ ਕਦੀ ਪਿੱਠ ਨਹੀਂ ਲੱਗਣ ਦਿੰਦੇ। ਉਹ ਤਾਂ ਮੇਰੇ ਸਤਿਗੁਰ ਪਾਤਸ਼ਾਹ ਵਾਰ-ਵਾਰ ਸਾਨੂੰ ਕਹਿ ਰਹੇ ਨੇ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨ ਆਈ, ਚੌਗਿਰਦ ਹਮਾਰਾ ਰਾਮ ਕਾ ਦੁੱਖ ਲੱਗੈ ਨਾ ਭਾਈ। ਤੇ ਇੱਥੋਂ ਤੱਕ ਨਹੀਂ ਬੰਦ ਹੋਈ ਗੱਲ, ਪ੍ਰਕਾਸ਼ ਹੋ ਗਿਆ, ਉਸ ਤੋਂ ਬਾਅਦ ਵੀ ਪ੍ਰਿਥੀ ਚੰਦ ਨੇ ਆਪਣਾ ਪੂਰਾ ਜ਼ੋਰ ਲਾਇਆ ਤੇ ਆਪਣੀ ਬਾਣੀ ਲਿਖਾਣ ਆਏ ਹੋਏ ਹੁਸੈਨ, ਛੱਜੂ, ਕਾਹਨਾ, ਪੀਲੂ, ਜਦੋਂ ਇਹਨਾਂ ਦੀ ਬਾਣੀ ਸਤਿਗੁਰੂ ਪਾਤਸ਼ਾਹ ਜੀ ਨੇ ਦਰਜ ਨਹੀਂ ਕੀਤੀ, ਤੇ ਕਹਿੰਦੇ ਕਾਹਨੇ ਦੀ ਰਿਸ਼ਤੇਦਾਰੀ ਸੀ ਚੰਦੂ ਦੇ ਨਾਲ, ਤੇ ਚੰਦੂ ਦੀ ਧੀ ਦਾ ਰਿਸ਼ਤਾ ਮੋੜਿਆ ਸੀ, ਉਹ ਵੀ ਗੁਰੂ ਦੇ ਖਿਲਾਫ ਸੀ, ਤੇ ਉਹਨੇ ਜਾ ਕੇ ਸ਼ਿਕਾਇਤਾਂ ਕਰਨੀਆਂ ਕੀਤੀਆਂ ਰਲ ਕੇ।
ਕਿ ਜਿਹੜੇ ਗ੍ਰੰਥ ਤਿਆਰ ਕੀਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਉਹਦੇ ਵਿੱਚ ਕਹਿਣ ਲੱਗੇ ਮੁਸਲਮਾਨਾਂ ਦੇ ਖਿਲਾਫ, ਮੁਸਲਮਾਨ ਧਰਮ ਦੇ ਖਿਲਾਫ, ਇਸਲਾਮ ਧਰਮ ਦੇ ਖਿਲਾਫ ਕਹਿੰਦੇ ਬੜਾ ਕੁਝ ਵਿੱਚ ਲਿਖਿਆ ਗਿਆ ਹੈ। ਜਦੋਂ ਅਕਬਰ ਬਾਦਸ਼ਾਹ ਨੇ ਪੜ੍ਹਨਾ ਸੁਣਨਾ ਕੀਤਾ ਤੇ ਸਤਿਗੁਰ ਪਾਤਸ਼ਾਹ ਜੀ ਦੇ ਬਚਨ ਸਨ, ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਜਦੋਂ ਇਦਾਂ ਦੇ ਬਚਨ ਗੁਰੂ ਦੀ ਬਾਣੀ ਦੇ ਸੁਣੇ ਤੇ ਅਕਬਰ ਬਾਦਸ਼ਾਹ ਨੇ ਝਾੜ ਪਾਉਣੀ ਕੀਤੀ। ਤੇ ਜਦੋਂ ਜਹਾਂਗੀਰ ਦਾ ਸਮਾਂ ਆਇਆ ਤੇ ਉਹਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕਰਵਾ ਦਿੱਤਾ। ਕਿਉਂ? ਕਿਉਂਕਿ ਪਤਾ ਸੀ ਜੇਕਰ ਇਸ ਤਰ੍ਹਾਂ ਗੁਰੂ ਸਾਹਿਬ ਦੀ ਚੜ੍ਹਾਈ ਹੁੰਦੀ ਰਹੀ, ਸਾਰੇ ਪਾਸੇ ਮਹਿਮਾ ਹੁੰਦੀ ਰਹੀ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਤੇ ਸਾਧ ਸੰਗਤ ਜੀ, ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਗੁਰੂ ਦੀ ਉਸਤਤ ਵਿੱਚ ਜੁੜੀਏ, ਗੁਰੂ ਦੀ ਬਾਣੀ ਨਾਲ ਜੁੜੀਏ, ਗੁਰੂ ਦੇ ਬਚਨਾਂ ਨਾਲ ਜੁੜੀਏ ਤੇ ਆਪਣੇ ਆਪ ਨੂੰ ਗੁਰੂ ਨੂੰ ਅਰਪਣ ਕਰ ਦਈਏ। ਤਾਂ ਹੀ ਸਾਡੇ ਬਣਾਏ ਹੋਏ ਜਿਹੜੇ ਪ੍ਰਕਾਸ਼ ਦਿਹਾੜੇ ਨੇ ਸਫਲੇ ਨੇ, ਜੇਕਰ ਅਸੀਂ ਗੁਰੂ ਦੇ ਬਚਨਾਂ ਤੇ ਚੱਲਦੇ ਹਾਂ। ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀਆਂ ਹੀ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸਤਿਗੁਰੂ ਜੀ ਸਭਨਾਂ ਦੇ ਕਾਰਜ ਰਾਸ, ਦੁੱਖਾਂ ਦਰਿੱਦਰਾਂ ਨਾਸ, ਸੁੱਖਾਂ ਦੇ ਪ੍ਰਕਾਸ਼ ਕਰਨ।